ਕਈ ਵਾਰ ਤਾਂ ਸਾਡੇ ਲਈ ਇਹ ਸਮਝਣਾ ਮੁਸ਼ਕਲ ਹੋ ਜਾਂਦਾ ਹੈ ਕਿ ਕੀ ਉਹਨਾਂ ਦਿਨਾਂ ਦੇ ਵਿੱਚ ਅਜਿਹੀਆਂ ਗੱਲਾਂ ਸੰਭਵ ਸਨ ਜੋ ਗੁਰੂ ਨਾਨਕ ਸਾਹਿਬ ਨੇ ਕੀਤੀਆਂ ਇਹਨਾਂ ਥਾਵਾਂ ਤੇ। ਸਾਰੀਆਂ ਦੀਆਂ ਸਾਰੀਆਂ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਸਾਖੀਆਂ ਸੁੱਟਣ ਯੋਗ ਅਤੇ ਨਿੰਦਣ ਯੋਗ ਨਹੀਂ ਹਨ। ਰੱਬ ਹਰ ਯੁੱਗ 'ਚ, ਹਰ ਸਦੀ 'ਚ ਜਦੋਂ ਲੋਕ ਭੁੱਲ ਜਾਣ ਉਹਦਾ ਨਾਂ ਲੈਣਾ, ਫਿਰ ਉਹ ਭੇਜਦਾ। ਮੈਪ ਹੈ ਜਿਹੜਾ ਐਟਲਸ ਟਰੈਵਲਸ ਆਫ gurunanak, ਅਸੀਂ ਟਰੇਸ ਕੀਤਾ ਹੋਇਆ, ਤਕਰੀਬਨ ਤਕਰੀਬਨ ਚੌਵੀ ਹਜ਼ਾਰ ਕਿਲੋਮੀਟਰ ਦਾ ਉਹਨਾਂ ਦਾ ਯਾਤਰਾਵਾਂ ਦਾ ਲੰਬਾ ਪਿੰਡ ਹੈ। ਤੁਸੀਂ ਮਹਾਤਮਾ ਬੁੱਧ ਸਾਕਿਆ ਮੁਨੀ ਦੇ ਦਰਸ਼ਨ ਨਹੀਂ ਕੀਤੇ ਤੇ ਲਗਾਤਾਰ ਇਹ ਆਖਦੇ ਹੋ ਕਿ ਉਹ ਵੱਡੇ ਸਨ, ਮਹਾਨ ਸਨ। ਜਦੋਂ ਤੁਸੀਂ ਉਹਨਾਂ ਦੇ ਦੀਦਾਰ ਨਹੀਂ ਕੀਤੇ ਤਾਂ ਕਿਵੇਂ ਮੰਨੀਏ ਕਿ ਉਹ ਵੱਡੇ ਸਨ? ਦੋ ਹਜ਼ਾਰ ਸਾਲ ਪੁਰਾਣੇ ਸਮੇਂ 'ਚ punjab ਦੀ ਧਰਤੀ ਤੇ ਇੱਕ ਵਿਦਵਾਨ ਹੋਇਆ ਜਿਹਦਾ ਨਾਂ ਸੀ ਨਾਗਸੈਨ। ਨਾਗਸੈਨ ਬੁੱਧ ਧਰਮ ਦਾ ਕੁੱਲ ਦੁਨੀਆ ਦਾ ਬੇਅੰਤ ਵੱਡਾ ਵਿਦਵਾਨ ਸੀ। ਮਸਲਨ ਹਿੰਦੂ ਆਖਦੇ ਨੇ ਕਿ ਤਿੰਨ ਲੋਕ ਨੇ, ਮਾਤ ਲੋਕ, ਆਕਾਸ਼ ਲੋਕ, ਪਤਾਲ ਲੋਕ, ਤੇ ਮੁਸਲਮਾਨ ਆਖਦੇ ਨੇ ਕਿ ਚੌਦਾਂ ਤਬਕ ਨੇ, ਸੱਤ ਆਕਾਸ਼ ਤੇ ਸੱਤ ਪਤਾਲ। ਤੁਸੀਂ ਆਖਦੇ ਹੋ ਕਿ ਪਤਾਲਾ ਪਤਾਲ ਲੱਖ ਆਗਾਸ ਆਗਾਸ। ਪੰਜ ਨਮਾਜ਼ਾਂ ਕਿਹੜੀਆਂ ਨੇ ਤੇ ਕਿਸ ਵਕਤ ਅਦਾ ਕਰਨੀਆਂ ਨੇ, ਇਹ ਬਗਦਾਦ 'ਚ ਦੱਸਿਆ ਉਹਨਾਂ ਨੇ। sakhi ਮੈਨੇ ਉਹ ਘਟਨਾ ਜਾਂ ਉਹ ਮਹਾਂਪੁਰਖ ਜੋ ਕਿਸੇ ਨੇ ਅੱਖੀਂ ਦੇਖਿਆ ਹੋਏ। ਅੱਜ ਜਿਵੇਂ ਕਿ ਅਨਾਉਂਸਮੈਂਟ ਹੋਈ, ਅੱਧੇ ਘੰਟੇ ਵਾਸਤੇ ਦਾਸ ਨੂੰ ਕੁਛ ਨਾ ਕੁਛ ਆਪ ਜੀ ਦੇ ਚਰਨਾਂ ਵਿੱਚ ਰੱਖਣ ਦਾ ਹੁਕਮ ਹੋਇਆ, ਤੇ ਮੇਰੇ ਅੱਜ ਦੇ ਇਸ ਸੰਖੇਪ ਵਿਖਿਆਨ ਦਾ ਟੌਪਿਕ ਹੈ ਜਨਮ ਸਾਖੀਕਾਰ ਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦੇਖਣ ਅਤੇ ਵਰਣਨ ਕਰਨ ਦਾ ਵਸੀਲਾ, ਢੰਗ, ਤਰੀਕਾ ਕੀ ਵਰਤਿਆ ਉਹਨਾਂ ਨੇ। ਸਾਧ ਸੰਗਤ ਜੀਓ, ਆਪਾਂ ਅਕਸਰ ਇਤਰਾਜ਼ ਕਰਦੇ ਹਾਂ ਵੀ ਰਾਗੀ ਤੇ ਢਾਡੀ, ਕਥਾਕਾਰ, ਵਿਆਖਿਆਕਾਰ ਸਾਨੂੰ ਸਾਖੀਆਂ ਵਧੀਕ ਸੁਣਾਉਂਦੇ ਨੇ, ਗੁਰਮਤਿ ਘੱਟ। ਇਹ ਠੀਕ ਹੈ, ਇਤਰਾਜ਼ ਵੀ ਕੁਛ ਹੱਦ ਤੱਕ ਠੀਕ ਹੈ, ਪਰੰਤੂ ਸਾਰੀਆਂ ਦੀਆਂ ਸਾਰੀਆਂ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਸਾਖੀਆਂ ਸੁੱਟਣ ਯੋਗ ਅਤੇ ਨਿੰਦਣ ਯੋਗ ਨਹੀਂ ਹਨ। sakhi ਸ਼ਬਦ ਹੈ ਜਿਹੜਾ, ਸਭ ਤੋਂ ਪਹਿਲਾਂ ਤਾਂ ਆਪਾਂ ਜਾਣ ਲਈਏ ਇਹਦਾ ਅਰਥ ਕੀ ਹੈ। sakhi ਮੈਨੇ ਉਹ ਘਟਨਾ ਜਾਂ ਉਹ ਮਹਾਂਪੁਰਖ ਜੋ ਕਿਸੇ ਨੇ ਅੱਖੀਂ ਦੇਖਿਆ ਹੋਏ। sakhi ਅਸੀਂ ਆਖਦੇ ਹਾਂ ਨਾ, ਹੇ ਸੱਚੇ ਪਾਤਸ਼ਾਹ ਤੂੰ ਸਾਡਾ sakhi ਹੈ, ਮੈਂ ਕੋਈ ਗੁਨਾਹ ਨਹੀਂ ਕੀਤਾ। ਤੋ sakhi ਮੈਨੇ who is present, who was present somewhere with someone.
ਤੋ sakhi ਸ਼ਬਦ ਤੋਂ ਦੇ ਅਰਥ ਤੋਂ ਬਾਅਦ ਆਪਾਂ ਇਹ ਵੀ ਜਾਣ ਲਈਏ ਕਿ ਆਮ ਇਹ ਆਖਿਆ ਜਾਂਦਾ ਹੈ ਕਿ ਸਾਖੀਆਂ ਮਿਥਿਆਸ ਨੇ, ਕਲਪਿਤ ਨੇ, ਇਮੈਜੀਨੇਸ਼ਨ ਹੈ, ਇਹਦੇ 'ਚ ਸੱਚਾਈ ਨਹੀਂ ਹੈ। ਅਸੀਂ ਆਪਣੀਆਂ ਕਲਾਸਾਂ 'ਚ ਤੇ ਰਿਸਰਚ 'ਚ ਜਨਮ ਸਾਖੀਆਂ ਨੂੰ ਇਸ ਕਰਕੇ ਬਿਲਕੁਲ ਨਹੀਂ ਸੁੱਟਦੇ ਕਿ ਇਹਨਾਂ 'ਚ ਇਮੈਜੀਨੇਸ਼ਨ ਹੈ। ਵਾਸਤਵ ਵਿੱਚ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਬੇਅੰਤ ਵੱਡੀ ਸਮੱਸਿਆ ਸੀ ਕਿ ਅਕਾਲ ਪੁਰਖ ਦਾ ਐਕਸਪੀਰੀਅੰਸ ਤਾਂ ਉਹਨਾਂ ਨੂੰ ਅਨੁਭਵ ਹੋ ਗਿਆ, ਪ੍ਰਾਪਤ ਹੋਇਆ ਵੇਈ ਨਦੀ 'ਚ, ਪਰੰਤੂ ਜਿਸ ਕਿਸੇ ਮਹਾਂਪੁਰਖ ਨੂੰ, ਪੈਗੰਬਰ ਨੂੰ, ਰਿਸ਼ੀ ਨੂੰ, ਸੇਂਟ ਨੂੰ ਅਕਾਲ ਪੁਰਖ ਦਾ ਅਨੁਭਵ ਹੋਏ, ਅਕਾਲ ਪੁਰਖ ਨਾਲ ਮਿਲਾਪ ਹੋਏ, ਇਹ ਜ਼ਰੂਰੀ ਨਹੀਂ ਹੈ ਕਿ ਉਹ ਸਮਰੱਥ ਹੋਏ ਅਕਾਲ ਪੁਰਖ ਦਾ ਸਰੂਪ ਵਰਣਨ ਕਰਨ ਦੇ। ਸਭ ਤੋਂ ਵੱਡੀ ਸਮੱਸਿਆ ਸਾਡੇ ਸਾਹਮਣੇ ਇਹ ਮਿਲਾਪ ਕਿਵੇਂ ਹੋਏ। ਜਦੋਂ ਅਕਾਲ ਪੁਰਖ ਨਾਲ ਮਿਲਾਪ ਹੋਇਆ ਤਾਂ ਫੇਰ ਸ਼ੇਅਰ ਕਿਵੇਂ ਕਰੀਏ ਆਪਣਾ ਅਨੁਭਵ। ਜਦੋਂ ਦੱਸਣਾ ਸ਼ੁਰੂ ਕਰਦੇ ਨੇ ਪੈਗੰਬਰ ਤਾਂ ਤੀਜੀ ਮੁਸ਼ਕਲ ਸਾਡੇ ਸਾਹਮਣੇ ਆਉਂਦੀ ਹੈ ਕਿ how to understand it. ਸੰਗਤ ਨੂੰ ਪਤਾ ਨਹੀਂ ਲੱਗਦਾ। ਫਿਰ ਐਡਾ ਵੱਡਾ ਅਨੁਭਵ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ, ਇੱਕ ਪੰਕਤੀ ਜਿਹੜੀ ਅਕਸਰ ਅਸੀਂ ਕਲਾਸ 'ਚ ਕੋਟ ਕਰਦੇ ਹਾਂ, ਮਾਈ ਭਾਈ ਨੇ ਸ਼ਾਇਦ ਸੁਣੀ ਹੋਏ, ਮੈਣ ਕੇ ਦੰਤ ਕੇ ਖਾਈਐ ਸਾਰੋ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਚਨ ਹੈ, ਮੈਣ ਮੈਨੇ ਮੋਮ, ਹੇ ਪਿਤਾ ਦੰਦ ਤੂੰ ਮੇਰੇ ਲਾਏ ਮੋਮ ਦੇ, ਅਤੇ ਹੁਕਮ ਦਿੱਤਾ ਕਿ ਇਹਨਾਂ ਮੋਮ ਦੇ ਨਾਜ਼ੁਕ ਦੰਦਾਂ ਨਾਲ ਫੌਲਾਦ ਚਬਾ। ਯਤਨ ਕਰਾਂਗਾ ਪਰੰਤੂ ਸਫਲਤਾ ਕਿੰਨੀ ਕੁ ਮਿਲੇ ਪਤਾ ਨਹੀਂ। ਸੋ ਸਾਧ ਸੰਗਤ ਜੀ, ਮਿੱਥ ਜਿਹਨੂੰ ਅਸੀਂ ਆਖਦੇ ਹਾਂ ਉਹਨੂੰ ਆਸਾਨੀ ਨਾਲ ਰੱਦ ਕਰ ਦੇਣਾ ਸਾਡੇ ਲਈ ਸੰਭਵ ਨਹੀਂ। ਐਗਜ਼ਾਮਪਲ ਦਿਆਂਗਾ ਇੱਕ। ਅਸੀਂ ਆਖਦੇ ਹਾਂ ਕਿ ਬਸ ਫਿਰ ਜਿਉਂ ਹੀ ਮੈਂ ਅੱਖਾਂ ਵਿਖਾਈਆਂ ਉਹ ਤਿੱਤਰ ਹੋ ਗਿਆ। ਤਿੱਤਰ ਹੋਣਾ ਜਿਹੜਾ ਨਾ ਸਾਡਾ ਮੁਹਾਵਰਾ ਹੈ। ਮਾਂ ਆਖਦੀ ਹੈ ਮੇਰਾ ਬੱਚਾ ਸ਼ੇਰ ਹੈ, ਤਿੱਤਰ ਹੋਣਾ, ਮੇਰਾ ਬੇਟਾ ਸ਼ੇਰ ਹੈ, ਬਹਾਦਰੀ ਦਾ ਸੂਚਕ। ਇਹ ਛੋਟੀਆਂ ਛੋਟੀਆਂ ਮਿੱਥਾਂ ਨੇ। ਬਹਾਦਰ ਨੂੰ ਇੱਕ ਲਫ਼ਜ਼ ਦੇ ਵਿੱਚ ਦੱਸਣਾ, ਸੁੰਦਰਤਾ ਨੂੰ ਚੰਦ ਵਰਗੇ ਅਲੰਕਾਰ ਦੇਣੇ, ਇਹ ਸਾਰਾ ਸਿਲਸਿਲਾ ਸਾਡੇ ਬਜ਼ੁਰਗ ਕਰਦੇ ਆਏ ਨੇ। ਐਗਜ਼ਾਮਪਲ ਪਰੀ ਕਹਾਣੀਆਂ ਨੇ ਸਾਡੀਆਂ, ਚਿੜੀ ਤੇ ਕਾਂ ਦੀ ਕਹਾਣੀ, ਜਨੌਰਾਂ ਦੀਆਂ ਕਹਾਣੀਆਂ ਨੇ। ਕੀ ਇਹ ਕਹਾਣੀਆਂ ਅੱਜ ਅਸੀਂ ਆਪਣੇ ਬੱਚਿਆਂ ਨੂੰ ਸੁਣਾਉਂਦੇ ਨਹੀਂ? ਅੰਗਰੇਜ਼ੀ ਸਾਹਿਤ ਦੇ ਵਿੱਚ ਇਹਨਾਂ ਸਾਰੀਆਂ ਲੋਕ ਕਹਾਣੀਆਂ ਨੂੰ ਇਲਸਟ੍ਰੇਟਡ ਢੰਗ ਨਾਲ ਕਾਮਿਕਸ ਦੇ ਰੂਪ ਦੇ ਵਿੱਚ ਬੱਚਿਆਂ ਨੂੰ ਇਲਸਟ੍ਰੇਟਡ ਕਰਕੇ ਪੜ੍ਹਾਇਆ ਜਾਂਦਾ ਹੈ, ਕਿਉਂਕਿ ਕਹਾਣੀ ਦਾ ਸੱਚ ਕੀ ਹੈ ਉਹਦਾ ਅਸੀਂ ਲਿਟਰਲ ਮੀਨਿੰਗ ਨਹੀਂ ਦੇਖਣਾ। ਕਹਾਣੀ ਸਾਨੂੰ ਦੱਸ ਕੇ ਕੀ ਜਾਂਦੀ ਹੈ, ਸਾਡੇ ਤੇ ਪ੍ਰਭਾਵ ਕੀ ਛੱਡ ਜਾਂਦੀ ਹੈ, ਕਹਾਣੀ ਸਾਨੂੰ ਐਥਿਕਸ ਦਾ, ਦਾ ਪਾਠ ਕੀ ਪੜ੍ਹਾਉਂਦੀ ਹੈ, ਸਾਡੇ ਵਾਸਤੇ ਮੀਨਿੰਗਫੁਲ ਉਹ ਹੁੰਦਾ। ਸੋ ਆਪਾਂ ਸ਼ੁਰੂ ਕਰਾਂਗੇ ਇੱਥੋਂ ਕਿ ਗੁਰੂ ਨਾਨਕ ਸਾਹਿਬ ਜੀ ਨਾਲ ਸੰਬੰਧਿਤ ਸਿੱਖ ਸਾਹਿਤ ਦੇ ਵਿੱਚ ਚਾਰ ਸਾਖੀਆਂ ਆਪਣੇ ਸਾਹਮਣੇ ਆਈਆਂ। ਸਭ ਤੋਂ ਪਹਿਲੀ ਪੁਰਾਤਨ ਜਨਮ sakhi, ਦੂਸਰੀ ਭਾਈ ਮਿਹਰਬਾਨ ਜੀ ਵਾਲੀ ਜਨਮ sakhi, ਤੀਸਰੀ ਭਾਈ ਬਾਲਾ ਜੀ ਵਾਲੀ ਜਨਮ sakhi ਤੇ ਚੌਥੀ ਭਾਈ ਮਨੀ ਸਿੰਘ ਜੀ ਵਾਲੀ ਜਨਮ sakhi।
ਚਾਰਾਂ ਜਨਮ ਸਾਖੀਆਂ ਦੇ ਵਿੱਚ ਥੋੜਾ ਥੋੜਾ ਬਿਰਤਾਂਤ ਦਾ ਭੇਦ ਹੈ, ਬਸ ਕੰਟੈਂਟ ਜ਼ਿਆਦਾਤਰ ਇੱਕੋ ਹੀ ਹੈ। ਹੁਣ ਆਪਾਂ ਯਤਨ ਕਰਾਂਗੇ ਕਿ ਜਨਮ ਸਾਖੀਕਾਰ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਝਣ ਦਾ ਤੇ ਸਮਝਾਉਣ ਦਾ ਯਤਨ ਕਿਵੇਂ ਕੀਤਾ। ਆਰੰਭ ਵਿੱਚ ਇਹ ਦੱਸਣਾ ਜ਼ਰੂਰੀ ਹੈ ਕਿ ਜਨਮ ਸਾਖੀਕਾਰ ਏਡੀ ਦਿਵ ਦ੍ਰਿਸ਼ਟੀ ਦਾ ਮਾਲਕ ਹੈ ਕਿ ਉਹਨੇ ਸਾਨੂੰ ਦੱਸਿਆ, ਆਪ ਜੀ ਦੇ ਧਿਆਨ ਨਾਲ ਸੁਣਨ ਵਾਲਾ ਵਾਕ ਹੈ, ਜਦੋਂ ਅਸੀਂ ਤੂੜੀ ਜਦੋਂ ਅਸੀਂ ਕਣਕ ਖਾਂਦੇ ਹਾਂ, ਕਣਕ ਨਾਲ ਉਸ ਦੀ ਤੂੜੀ ਨਹੀਂ ਖਾਂਦੇ। ਜਦੋਂ ਅਸੀਂ ਤੂੜੀ ਪਸ਼ੂਆਂ ਅੱਗੇ ਸੁੱਟਦੇ ਹਾਂ ਤਾਂ ਤੂੜੀ ਨਾਲ ਕਣਕ ਨਹੀਂ ਸੁੱਟਦੇ। ਜਨਮ ਸਾਖੀਆਂ ਦੇ ਵਿੱਚ ਕੁਛ ਕੁ ਬਿਰਤਾਂਤ ਅਜਿਹੇ ਸਾਨੂੰ ਮਿਲਦੇ ਨੇ ਜਿਹੜੇ ਪ੍ਰਵਾਨ ਕਰਨ ਯੋਗ ਨਹੀਂ ਹਨ, ਤੋ ਉਹ ਛੱਡ ਦਿਓ। ਸਾਖੀਕਾਰ ਹੀ ਸਾਨੂੰ ਦੱਸਦਾ ਹੈ ਕਿ ਤੂੜੀ ਨਾ ਖਾਓ, ਪਸ਼ੂਆਂ ਵਾਸਤੇ ਛੱਡੋ। ਅੰਨ ਪਵਿੱਤਰ, ਉਹ ਵੀ ਇਹਦੇ ਵਿੱਚ ਮੌਜੂਦ ਹੈ। ਦੇਵਤਿਆਂ ਦਾ ਭੋਜਨ ਵੀ ਹੈ, ਮਨੁੱਖਾਂ ਦਾ ਭੋਜਨ ਵੀ ਹੈ ਤੇ ਪਸ਼ੂਆਂ ਦਾ ਵੀ। ਇਹ ਚੁਆਇਸ ਅਸੀਂ ਕਰਨੀ ਹੈ ਕਿ ਇਹਦੇ ਵਿੱਚੋਂ ਛਾਂਟਣਾ ਕੀ ਹੈ। ਪੁਰਾਣੇ ਸਾਖੀਕਾਰ ਵੱਡਿਆਂ ਬਾਬਿਆਂ ਬਾਬਤ ਜਾਣਕਾਰੀ ਕਿਵੇਂ ਹਾਸਲ ਕਰਦੇ ਸਨ ਅਤੇ ਕਿਵੇਂ ਪ੍ਰਗਟ ਕਰਦੇ ਸਨ, ਇੱਕ ਐਗਜ਼ਾਮਪਲ ਦਿਆਂਗਾ। ਦੋ ਹਜ਼ਾਰ ਸਾਲ ਪੁਰਾਣੇ ਸਮੇਂ 'ਚ punjab ਦੀ ਧਰਤੀ ਤੇ ਇੱਕ ਵਿਦਵਾਨ ਹੋਇਆ ਜਿਹਦਾ ਨਾਂ ਸੀ ਨਾਗਸੈਨ। ਨਾਗਸੈਨ ਬੁੱਧ ਧਰਮ ਦਾ ਕੁੱਲ ਦੁਨੀਆ ਦਾ ਬੇਅੰਤ ਵੱਡਾ ਵਿਦਵਾਨ ਸੀ। ਉਹਨਾਂ ਦਿਨਾਂ 'ਚ punjab ਉੱਤੇ ਰਾਜ ਕਰਦਾ ਸੀ ਬਾਦਸ਼ਾਹ ਮਿਨਾਂਡਰ। ਮਿਨਾਂਡਰ ਅਲੈਗਜ਼ੈਂਡਰੀਆ ਤੋਂ ਆਇਆ ਸੀ ਤੇ ਉਹਦਾ ਰਾਜ ਸਿੰਧ ਤੋਂ ਲੈ ਕੇ ਮਥੁਰਾ ਤੱਕ ਫੈਲਿਆ ਹੋਇਆ ਸੀ। ਆਪਾਂ ਨੂੰ ਸਿੱਕੇ ਮਿਲਦੇ ਨੇ, ਸਿੱਕਿਆਂ ਦੇ ਇੱਕ ਪਾਸੇ ਗ੍ਰੀਕ ਲੈਂਗੁਏਜ, ਦੂਸਰੇ ਪਾਸੇ ਪਾਲੀ। ਪਾਲੀ ਲੈਂਗੁਏਜ ਜਿਵੇਂ ਸਾਡੇ ਲਈ ਗੁਰਮੁਖੀ, ਇਸੇ ਤਰ੍ਹਾਂ ਬੋਧੀਆਂ ਲਈ ਦੇਸੀ ਤੇ ਧਰਮ ਗ੍ਰੰਥਾਂ ਦੀ ਭਾਸ਼ਾ। ਮਿਨਾਂਡਰ ਨੇ ਕਿਉਂਕਿ ਰਾਜ ਕਰਨਾ ਸੀ ਇੱਥੇ, ਇਹ ਜਾਣਨਾ ਚਾਹਿਆ, ਕਿਉਂਕਿ punjab ਬੁੱਧ ਸੀ, ਵੀ ਬੁੱਧ ਮਤ ਹੈ ਕੀ। ਪੁੱਛਿਆ ਕਿਹਦੇ ਤੋਂ ਹਾਸਲ ਕਰੀਏ ਜਾਣਕਾਰੀ। ਉੱਤਰ ਮਿਲਿਆ ਕਿ ਸਭ ਤੋਂ ਵੱਡਾ ਵਿਦਵਾਨ ਹੈ ਨਾਗਸੈਨ, ਉਹਨਾਂ ਨੂੰ ਸੱਦਾ ਦਿੱਤਾ ਜਾਵੇ। ਨਾਗਸੈਨ ਸੀ ਸਾਊਥ 'ਚ। ਸਾਊਥ 'ਚ ਨਾਗਸੈਨ ਨੂੰ ਸੱਦਾ ਭੇਜਿਆ ਗਿਆ ਕਿ ਬਾਦਸ਼ਾਹ ਮਿਨਾਂਡਰ ਨੇ ਬਹੁਤ ਸਤਿਕਾਰ ਨਾਲ ਤੁਹਾਨੂੰ ਯਾਦ ਕੀਤਾ। ਨਾਗਸੈਨ ਨੇ ਉੱਤਰ ਦਿੱਤਾ ਕਿ ਮੈਂ ਇਹਨਾਂ ਦਿਨਾਂ 'ਚ ਬੁੱਧ ਧਰਮ ਦੇ ਪ੍ਰਚਾਰ 'ਚ ਬਹੁਤ ਰੁੱਝਿਆ ਹੋਇਆ। ਅਸੀਂ ਬੋਧੀ ਸਾਧੂ ਮੌਂਕਸ, ਅਸੀਂ ਬਰਸਾਤ ਦੇ ਦਿਨਾਂ 'ਚ, ਜਿਹਨੂੰ ਆਪਾਂ ਚਮਾਸਾ ਆਖਦੇ ਹਾਂ, ਚਮਾਸੇ ਦੇ ਦਿਨਾਂ 'ਚ ਆਪਣਾ ਧਰਮ ਪ੍ਰਚਾਰ ਬੰਦ ਕਰਦੇ ਹਾਂ। ਜੇ ਮਹਾਰਾਜੇ ਨੂੰ ਮਨਜ਼ੂਰ ਹੋਏ ਤਾਂ ਮੈਂ ਸਿਰਫ ਉਹਨਾਂ ਦਿਨਾਂ 'ਚ punjab ਜਾ ਸਕਦਾ। ਮਹਾਰਾਜੇ ਨੇ ਦੁਬਾਰਾ ਸੱਦਾ ਭੇਜਿਆ ਕਿ ਜਦੋਂ ਤੁਹਾਨੂੰ ਵਕਤ ਹੋਵੇ ਮੁਨਾਸਬ, ਉਦੋਂ ਅਸੀਂ ਤੁਹਾਨੂੰ ਜੀ ਆਇਆਂ ਆਖਾਂਗੇ। ਨਾਗਸੈਨ punjab ਪੁੱਜਿਆ, ਬੇਅੰਤ ਸਵਾਗਤ ਹੋਇਆ। ਹਰ ਰੋਜ਼ ਆਮ ਸਭਾ ਲੱਗਦੀ ਸੀ। ਬਾਦਸ਼ਾਹ ਪੁੱਛਦਾ ਸੀ ਪ੍ਰਸ਼ਨ, ਨਾਗਸੈਨ ਦਿੰਦਾ ਸੀ ਉਹਨਾਂ ਪ੍ਰਸ਼ਨਾਂ ਦੇ ਉੱਤਰ। ਇਹ ਪ੍ਰਸ਼ਨ ਤੇ ਇਹ ਉੱਤਰ ਪਾਲੀ ਵਿੱਚੋਂ ਸੰਸਾਰ 'ਚ ਪਹਿਲੀ ਵਾਰ ਰਾਈਸ ਡੇਵਿਡਸ ਅਤੇ ਐਫ ਮੈਕਸ ਮੂਲਰ ਨੇ ਟਰਾਂਸਲੇਟ ਕੀਤੇ ਅੰਗਰੇਜ਼ੀ 'ਚ। ਦੋ ਵਾਲੀਅਮਸ ਦੇ ਵਿੱਚ ਇਹ ਕਿਤਾਬ ਆਪਾਂ ਨੂੰ ਮਿਲਦੀ ਹੈ, ਇਸ ਵੇਲੇ ਮੌਜੂਦ ਹੈ। ਟਾਈਟਲ ਹੈ Questions of King Milind, series ਹੈ Sacred Books of the East.
ਬਸ ਸਿਰਫ ਇਹਦੇ ਚੋਂ ਇੱਕ ਹਵਾਲਾ ਆਪ ਨੂੰ ਦਿਆਂਗਾ ਤਾਂ ਕਿ ਪਤਾ ਲੱਗ ਸਕੇ ਕਿ ਸਾਡੀ ਐਂਸ਼ੀਅੰਟ ਟ੍ਰੈਡੀਸ਼ਨ ਕੀ ਸੀ, ਅਸੀਂ ਜਨਮ ਸਾਖੀ ਨੂੰ ਕਿਵੇਂ ਸਮਝਦੇ ਹਾਂ ਤੇ ਵੱਡਿਆਂ ਬੰਦਿਆਂ ਨੂੰ ਜਾਣਨ ਦੇ ਕੀ ਢੰਗ ਨੇ। ਬੇਅੰਤ ਸਵਾਲ ਪੁੱਛੇ ਗਏ, ਉੱਤਰ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਹਵਾਲੇ ਵਜੋਂ ਆਪ ਦੀ ਨਜ਼ਰ। ਬਾਦਸ਼ਾਹ ਨੇ ਪੁੱਛਿਆ, ਸਿਆਣੇ ਨਾਗਸੈਨ, ਤੁਸੀਂ ਮਹਾਤਮਾ ਬੁੱਧ ਸਾਕਿਆ ਮੁਨੀ ਦੇ ਦਰਸ਼ਨ ਨਹੀਂ ਕੀਤੇ ਤੇ ਲਗਾਤਾਰ ਇਹ ਆਖਦੇ ਹੋ ਕਿ ਉਹ ਵੱਡੇ ਸਨ, ਮਹਾਨ ਸਨ। ਜਦੋਂ ਤੁਸੀਂ ਉਹਨਾਂ ਦੇ ਦੀਦਾਰ ਨਹੀਂ ਕੀਤੇ ਤਾਂ ਕਿਵੇਂ ਮੰਨੀਏ ਕਿ ਉਹ ਵੱਡੇ ਸਨ? ਨਾਗਸੈਨ ਨੇ ਉੱਤਰ ਦਿੱਤਾ, ਮਹਾਰਾਜ, ਕੀ ਤੁਹਾਨੂੰ ਵਿਸ਼ਵਾਸ ਹੈ ਕਿ ਸਮੁੰਦਰ ਵੱਡਾ ਹੈ? ਬਾਦਸ਼ਾਹ ਨੇ ਕਿਹਾ, ਹਾਂ, ਯਕੀਨਨ। ਨਾਗਸੈਨ ਨੇ ਪੁੱਛਿਆ, ਕਿਵੇਂ ਸਾਬਤ ਕਰੋਗੇ ਕਿ ਸਮੁੰਦਰ ਵੱਡਾ ਹੈ? ਬਾਦਸ਼ਾਹ ਨੇ ਉੱਤਰ ਦਿੱਤਾ, ਨਾਗਸੈਨ, ਜਿੱਥੇ ਤੱਕ ਨਿਗਾਹਾਂ ਜਾਂਦੀਆਂ ਹਨ ਸਮੁੰਦਰ ਹੀ ਸਮੁੰਦਰ, ਪਾਣੀ ਹੀ ਪਾਣੀ ਹੈ। ਨਾਗਸੈਨ ਨੇ ਕਿਹਾ, ਨਹੀਂ ਮਹਾਰਾਜ, ਨਿਗਾਹਾਂ ਦਾ ਭੁਲੇਖਾ ਹੋ ਸਕਦਾ, ਸਾਬਤ ਕਰੋ ਦਲੀਲ ਦੇ ਕੇ ਕਿ ਸਮੁੰਦਰ ਯਕੀਨਨ ਵੱਡਾ ਹੈ। ਬਾਦਸ਼ਾਹ ਨੇ ਕਿਹਾ, ਵਿਦਵਾਨ ਨਾਗਸੈਨ, ਸਾਬਤ ਕਰਨ ਦਾ ਤਰੀਕਾ ਮੈਨੂੰ ਪਤਾ ਨਹੀਂ, ਕਿਰਪਾ ਕਰਕੇ ਤੁਸੀਂ ਦੱਸੋ। ਨਾਗਸੈਨ ਦਾ ਉੱਤਰ, ਜਦੋਂ ਤਪਸ਼ ਪੈਂਦੀ ਹੈ ਗਰਮੀ, ਜੇਠ ਹਾੜ ਦਾ ਮਹੀਨਾ, ਲੂਆਂ ਵਗਦੀਆਂ ਨੇ, ਸੂਰਜ ਚਮਕਦਾ ਹੈ, ਤਾਂ ਨਦੀਆਂ, ਨਾਲੇ, ਦਰਿਆ, ਝੀਲਾਂ ਸਭ ਸੁੱਕ ਜਾਂਦੇ ਨੇ। ਕੀ ਕਦੀ ਗਰਮੀਆਂ ਦੇ ਦਿਨਾਂ ਵਿੱਚ ਸਮੁੰਦਰ ਨੂੰ ਸੁੱਕਾ ਦੇਖਿਆ? ਬਾਦਸ਼ਾਹ ਨੇ ਕਿਹਾ, ਨਹੀਂ ਨਾਗਸੈਨ। ਫਿਰ ਨਾਗਸੈਨ ਨੇ ਕਿਹਾ, ਜਦੋਂ ਬਾਰਿਸ਼ਾਂ ਸ਼ੁਰੂ ਹੁੰਦੀਆਂ ਹਨ ਤਾਂ ਇੰਨੀ ਬਾਰਿਸ਼ ਹੁੰਦੀ ਹੈ ਕਿ ਨਦੀਆਂ, ਨਾਲੇ, ਝੀਲਾਂ, ਛੱਪੜ, ਦਰਿਆ ਸਭ ਕਿਨਾਰਿਆਂ ਉੱਪਰੋਂ ਉਛਲਦੇ ਨੇ। ਸਮੁੰਦਰ ਉੱਪਰ ਵੀ ਬਾਰਿਸ਼ ਉਹਦੇ ਤੋਂ ਵਧੀਕ ਹੁੰਦੀ ਹੈ ਜਿੰਨੀ ਧਰਤੀ ਤੇ ਹੁੰਦੀ ਹੈ, ਤੇ ਸੈਂਕੜੇ ਦਰਿਆ ਸਮੁੰਦਰ 'ਚ ਡਿੱਗਦੇ ਨੇ ਬਾਰਿਸ਼ਾਂ ਦੇ ਦਿਨਾਂ 'ਚ, ਹੜ੍ਹਾਂ ਨਾਲ ਲੱਦੇ ਇਹ ਦਰਿਆ। ਤੋਂ ਬਰਸਾਤ ਦੇ ਦਿਨਾਂ ਦੇ ਵਿੱਚ ਵੀ ਮਾਣਯੋਗ ਮਹਾਰਾਜ, ਕਦੀ ਸਮੁੰਦਰ 'ਚ ਹੜ੍ਹ ਆਇਆ ਦੇਖਿਆ? ਬਾਦਸ਼ਾਹ ਨੇ ਕਿਹਾ, ਨਹੀਂ ਨਾਗਸੈਨ, ਬਾਰਿਸ਼ਾਂ ਦੇ ਵਿੱਚ ਵੀ ਸਮੁੰਦਰ 'ਚ ਹੜ੍ਹ ਨਹੀਂ ਆਉਂਦਾ। ਇਹਨਾਂ ਗੱਲਾਂ ਤੋਂ ਨਾਗਸੈਨ ਨੇ ਕਿਹਾ, ਅਸੀਂ ਸਿੱਟਾ ਕੱਢਾਂਗੇ ਕਿ ਸਮੁੰਦਰ ਬਹੁਤ ਵੱਡਾ, ਬਹੁਤ ਵੱਡਾ। ਇਹ ਉਦਾਹਰਣ ਦੇਣ ਤੋਂ ਬਾਅਦ ਨਾਗਸੈਨ ਆਖਦਾ ਹੈ, ਮਾਨਯੋਗ ਮਹਾਰਾਜ, ਬ੍ਰਾਹਮਣ ਵਿਦਵਾਨਾਂ ਨੇ ਗੌਤਮ ਸਾਕਿਆ ਮੁਨੀ ਦੀ ਨਿੰਦਿਆ ਵਿੱਚ ਹਜ਼ਾਰਾਂ ਗ੍ਰੰਥਾਂ ਦੀ ਰਚਨਾ ਕੀਤੀ, ਪਰੰਤੂ ਜਿੱਡਾ ਕੱਦ ਗੌਤਮ ਸਿਧਾਰਥ ਦਾ ਸੀ, ਬ੍ਰਾਹਮਣਾਂ ਦੇ ਹਜ਼ਾਰਾਂ ਨਿੰਦਿਆ ਦੇ ਗ੍ਰੰਥ ਉਹਨਾਂ ਦਾ ਕੱਦ ਛੋਟਾ ਨਹੀਂ ਕਰ ਪਾਏ। ਅਤੇ ਅਸੀਂ ਬੋਧੀ ਵਿਦਵਾਨਾਂ ਨੇ ਗੌਤਮ ਸਾਕਿਆ ਮੁਨੀ ਦੀ ਉਸਤਤ ਵਿੱਚ ਲੱਖਾਂ ਗ੍ਰੰਥਾਂ ਦੀ ਰਚਨਾ ਕੀਤੀ, ਪਰੰਤੂ ਜਿੱਡੇ ਉਹ ਸਨ, ਸਾਡੇ ਉਸਤਤ ਦੇ ਗ੍ਰੰਥ ਉਹਨਾਂ ਦਾ ਕੱਦ ਵਧਾ ਨਹੀਂ ਸਕੇ। ਇਸ ਕਰਕੇ ਅਸੀਂ ਸਾਰੇ ਬੋਧੀ ਇਹ ਆਖਦੇ ਹਾਂ ਕਿ ਮਹਾਰਾਜ ਗੌਤਮ ਸਾਕਿਆ ਮੁਨੀ ਯਕੀਨਨ ਵੱਡੇ ਸਨ। ਸੋ ਸਾਧ ਸੰਗਤ ਜੀ, ਇਹ sakhi ਇਸ ਕਰਕੇ ਸੁਣਾਈ ਕਿ ਪੰਜ ਸੌ ਸਾਲ ਦਾ ਆਪਣੇ ਕੋਲ ਸਮਾਂ ਹੈ। ਆਪਾਂ ਪਿਛਲੇ ਸਮੇਂ ਤੇ ਝਾਤ ਮਾਰੀਏ, gurunanak ਸਾਹਿਬ ਸੱਚੇ ਪਾਤਸ਼ਾਹ ਨੇ ਜੋ ਕੀਤਾ, ਜੋ ਕਿਹਾ, ਜਿੱਥੇ ਗਏ ਸਨ, ਯੂਨੀਕ ਐਗਜ਼ਾਮਪਲ ਸਾਡੇ ਸਾਹਮਣੇ, ਸੋਰਸ ਆਫ ਇੰਸਪੀਰੇਸ਼ਨ ਦੀ ਇਹਦੇ ਤੋਂ ਵੱਡੀ ਐਗਜ਼ਾਮਪਲ ਮੇਰੇ ਸਾਹਮਣੇ ਨਹੀਂ ਮਿਲਦੀ ਕਿ ਸੰਸਾਰ 'ਚ ਬੇਅੰਤ ਦੂਰ ਦੂਰ ਦੁਰਾਡੀਆਂ ਥਾਵਾਂ ਦੇ ਉੱਤੇ ਉਹਨਾਂ ਨੇ ਭ੍ਰਮਣ ਕੀਤਾ, ਉਦਾਸੀਆਂ ਕੀਤੀਆਂ, ਯਾਤਰਾਵਾਂ ਕੀਤੀਆਂ। ਜਿੱਥੇ ਗਏ ਪਹਿਲੀ ਵਾਰ ਗਏ ਅਤੇ ਆਖਰੀ ਵਾਰ ਗਏ, ਦੂਸਰੀ ਵਾਰ ਨਹੀਂ ਜਾ ਪਾਏ। ਤੋ ਕੀ ਤਾਕਤ ਸੀ ਉਹਨਾਂ ਕੋਲ ਕਿ ਲਾਗਲੇ ਪਿੰਡ ਨੂੰ ਪਤਾ ਲੱਗ ਜਾਂਦਾ ਸੀ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਿਛਲੇ ਪਿੰਡ 'ਚ ਆ ਗਏ ਨੇ, ਪਿੰਡ ਇਕੱਠਾ ਹੁੰਦਾ ਤੇ ਉਹਨਾਂ ਨੂੰ ਲੈਣ ਵਾਸਤੇ ਅਗਲੇ ਪਿੰਡ ਚਲਾ ਜਾਂਦਾ। ਇਉਂ ਇੱਕ ਪਿੰਡ ਤੋਂ ਦੂਸ ਅਸੀਂ ਮੈਪ ਹੈ ਜਿਹੜਾ ਐਟਲਸ ਟਰੈਵਲਸ ਆਫ gurunanak, ਅਸੀਂ ਟਰੇਸ ਕੀਤਾ ਹੋਇਆ, ਤਕਰੀਬਨ ਤਕਰੀਬਨ ਚੌਵੀ ਹਜ਼ਾਰ ਕਿਲੋਮੀਟਰ ਦਾ ਉਹਨਾਂ ਦਾ ਯਾਤਰਾਵਾਂ ਦਾ ਲੰਬਾ ਪਿੰਡ ਹੈ। ਤੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵਡਿੱਤਣ ਜਿਵੇਂ ਆਪਾਂ ਨੂੰ ਜਨਮ ਸਾਖੀਆਂ ਦੇ ਵਿੱਚੋਂ ਪਤਾ ਲੱਗਦੀ ਹੈ, ਉਹ ਹੈਰਾਨੀਜਨਕ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ punjab ਤੋਂ ਤੁਰੇ ਸਨ, ਦੱਖਣ 'ਚ ਗਏ, ਮਦਰਾਸ 'ਚ ਗਏ, ਲੰਕਾ 'ਚ ਗਏ, ਉੱਥੇ ਕਿਸ ਜ਼ਬਾਨ 'ਚ ਗੱਲ ਕੀਤੀ ਉਹਨਾਂ ਨੇ? ਯਕੀਨਨ ਉਸ ਜ਼ਬਾਨ 'ਚ ਜਿਹੜੀ ਜ਼ਬਾਨ 'ਚ ਉੱਥੋਂ ਦੇ ਲੋਕ ਵਸਦੇ ਸਨ। ਇੱਕ ਤਾਂ ਇਹ ਹੋ ਗਿਆ ਐਕਸਟ੍ਰੀਮ ਹਿੱਸਾ, ਦੂਸਰੇ ਪਾਸੇ ਫਿਰ ਬਗਦਾਦ, ਮੱਕਾ। ਤੋ ਸਾਖੀਕਾਰ ਸਾਨੂੰ ਇੰਨੇ ਸੁੰਦਰ ਵਾਕਿਆਤ ਦੱਸਦਾ ਹੈ ਸੌਖੇ ਸਾਦੇ ਲਫ਼ਜ਼ਾਂ ਰਾਹੀਂ ਕਿ ਕਈ ਵਾਰ ਤਾਂ ਸਾਡੇ ਲਈ ਇਹ ਸਮਝਣਾ ਮੁਸ਼ਕਲ ਹੋ ਜਾਂਦਾ ਹੈ ਕਿ ਕੀ ਉਹਨਾਂ ਦਿਨਾਂ ਦੇ ਵਿੱਚ ਅਜਿਹੀਆਂ ਗੱਲਾਂ ਸੰਭਵ ਸਨ ਜੋ ਗੁਰੂ ਨਾਨਕ ਸਾਹਿਬ ਨੇ ਕੀਤੀਆਂ ਇਹਨਾਂ ਥਾਵਾਂ ਤੇ। ਇਹ ਗੱਲ ਤਾਂ ਇਹ ਗੱਲ ਕੀਤੀ ਉਹਨਾਂ ਨੇ ਯਕੀਨਨ ਉਸ ਜ਼ਬਾਨ 'ਚ ਜਿਹੜੀ ਜ਼ਬਾਨ 'ਚ ਉੱਥੋਂ ਦੇ ਲੋਕ ਵਸਦੇ ਸਨ। ਇੱਕ ਤਾਂ ਇਹ ਹੋ ਗਿਆ ਐਕਸਟ੍ਰੀਮ ਹਿੱਸਾ, ਦੂਸਰੇ ਪਾਸੇ ਫਿਰ ਬਗਦਾਦ, ਮੱਕਾ। ਤੋ ਸਾਖੀਕਾਰ ਸਾਨੂੰ ਇੰਨੇ ਸੁੰਦਰ ਵਾਕਿਆਤ ਦੱਸਦਾ ਹੈ ਸੌਖੇ ਸਾਦੇ ਲਫ਼ਜ਼ਾਂ ਰਾਹੀਂ ਕਿ ਕਈ ਵਾਰ ਤਾਂ ਸਾਡੇ ਲਈ ਇਹ ਸਮਝਣਾ ਮੁਸ਼ਕਲ ਹੋ ਜਾਂਦਾ ਹੈ ਕਿ ਕੀ ਉਹਨਾਂ ਦਿਨਾਂ ਦੇ ਵਿੱਚ ਅਜਿਹੀਆਂ ਗੱਲਾਂ ਸੰਭਵ ਸਨ ਜੋ ਗੁਰੂ ਨਾਨਕ ਸਾਹਿਬ ਨੇ ਕੀਤੀਆਂ ਇਹਨਾਂ ਥਾਵਾਂ ਤੇ। ਆਪਣੇ ਸਾਹਮਣੇ ਐਗਜ਼ਾਮਪਲ ਹੈ ਕਿ ਜਗਨਨਾਥ, ਹਰਿਦੁਆਰ, ਰਿਖੀਕੇਸ਼, ਇਹਨਾਂ ਥਾਵਾਂ ਉੱਤੇ ਬ੍ਰਾਹਮਣਾਂ ਦੇ ਵੱਡੇ ਕੇਂਦਰਾਂ 'ਚ ਮੂਰਤੀਆਂ ਦੇ ਸਾਹਮਣੇ ਕੀਰਤਨ ਕੀਤਾ ਕਿ ਮੂਰਤੀ ਪੂਜਾ ਸਹੀ ਨਹੀਂ। ਇਹਨਾਂ ਥਾਵਾਂ ਦੇ ਉੱਤੇ ਉਹਨਾਂ ਲੋਕਾਂ ਦੀ ਲੈਂਗੁਏਜ ਦੇ ਵਿੱਚ ਆਪਾਂ ਕੀ ਕਰਦੇ ਹਾਂ? ਮੈਂ ਮਸਲਨ ਮੈਂ ਆਪਣੇ ਵਿਦਿਆਰਥੀਆਂ ਨੂੰ ਆਮ ਇਹ ਆਖਦਾ ਕਿ ਜੇ ਤੁਸੀਂ ਗੁਰਮਤਿ ਬਾਰੇ ਕਿਸੇ ਮੁਸਲਮਾਨ ਨੂੰ ਦੱਸਣਾ ਹੈ ਤਾਂ ਤੁਸੀਂ ਗੁਰਬਾਣੀ ਚੋਂ ਹਵਾਲੇ ਕਿਉਂ ਦਿੰਦੇ ਹੋ? ਫਿਰ ਤੁਸੀਂ ਕੁਰਾਨ ਚੋਂ ਹਵਾਲੇ ਦਿਓ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕੀਤਾ ਸੀ। ਤੁਸੀਂ ਜੇ ਈਸਾਈਆਂ ਨੂੰ ਇਹ ਦੱਸਣਾ ਹੈ ਕਿ ਸਾਡਾ ਮਤ ਕਿੱਡਾ ਵੱਡਾ ਹੈ ਤਾਂ ਫਿਰ ਬਾਈਬਲ ਦੇ ਵਿੱਚੋਂ ਸਾਨੂੰ ਕੋਟ ਕਰਨਾ ਪਏਗਾ ਹਵਾਲਾ, ਗੁਰੂ ਗ੍ਰੰਥ ਸਾਹਿਬ ਚੋਂ ਨਹੀਂ। ਗੁਰੂ ਨਾਨਕ ਸਾਹਿਬ ਨੇ ਇਸ ਤਰ੍ਹਾਂ ਕੀਤਾ ਸੀ। ਪੰਜ ਨਮਾਜ਼ਾਂ ਕਿਹੜੀਆਂ ਨੇ ਤੇ ਕਿਸ ਵਕਤ ਅਦਾ ਕਰਨੀਆਂ ਨੇ, ਇਹ ਬਗਦਾਦ 'ਚ ਦੱਸਿਆ ਉਹਨਾਂ ਨੇ। ਦੋ ਪ੍ਰਸ਼ਨ, ਉਹਨਾਂ ਦੇ ਦੋ ਉੱਤਰ, ਨਮੂਨੇ ਮਾਤਰ ਮੈਂ ਆਪ ਜੀ ਦੇ ਨਜ਼ਰ ਕਰਨੀ ਹੈ ਕਿ ਸਾਖੀਕਾਰ ਲਿਖਦਾ ਕਿ ਬਗਦਾਦ ਦੇ ਵਿੱਚ ਸੰਗਤ ਉਹਨਾਂ ਦੇ ਆਲੇ ਦੁਆਲੇ ਜੁੜੀ ਬੈਠੀ ਸੀ।
ਕਿਸੇ ਨੇ ਪ੍ਰਸ਼ਨ ਕੀਤਾ, ਜੀ ਬਾਬਾ ਜੀ, ਕਿਛ ਅੱਲਾਹਪੁਰ ਵੀ ਈਮਾਨ ਲਿਆਂਦਾ ਹੈ? ਬਾਬੇ ਫਰਮਾਇਆ, ਭਾਈ ਤਿਸ ਉੱਪਰ ਈਮਾਨ ਦਾ ਸਦਕਾ ਹਜ਼ਾਰਾਂ ਕੋਸਾਂ ਦਾ ਪੰਧ ਮਾਰ ਕੇ ਤੁਸਾਂ ਪਾਸ ਆਇਆ ਹਾਂ। ਕਿਸੇ ਹੋਰ ਪੁੱਛਿਆ, ਬਹੁਤ ਸਿਆਣਾ ਪ੍ਰਸ਼ਨ ਤੇ ਬਾਬਾ ਜੀ ਦਾ ਉੱਤਰ ਸੁਣੋ ਜੀ। ਕਿਸੇ ਹੋਰ ਪੁੱਛਿਆ, ਜੀ ਬਾਬਾ ਜੀ, ਕਿਛ ਪੈਗੰਬਰ ਮੁਹੰਮਦਪੁਰ ਵੀ ਈਮਾਨ ਲਿਆਂਦਾ ਹੈ? ਬਾਬੇ ਕਹਿਆ, ਤੁਸਾਂ ਦਾ ਈਮਾਨ ਜੇ ਪੈਗੰਬਰ ਮੁਹੰਮਦਪੁਰ ਕਾਇਮ ਹੋਵਦਾ ਤਾਂ ਅੱਲਾਹ ਅਸਾਂ ਨੂੰ ਤੁਸਾਂ ਪਾਸ ਕਿਉਂ ਭੇਜਦਾ ਭਾਈ? ਮੈਂ ਹਜ਼ਰਤ ਮੁਹੰਮਦ ਸਾਹਿਬ ਉੱਪਰ ਈਮਾਨ ਲਿਆਉਣ ਵਾਲਾ ਨਹੀਂ, ਮੈਂ ਉਹਦੀ ਥਾਂ ਸਬਸਟੀਚਿਊਟ ਆ ਪੈਗੰਬਰ ਮੁਹੰਮਦ ਦਾ, ਕਿਉਂਕਿ ਪੈਗੰਬਰ ਮੁਹੰਮਦ ਨੇ ਗਲਤ ਗੱਲਾਂ ਨਹੀਂ ਸਨ ਦੱਸੀਆਂ, ਜੋ ਦੱਸਿਆ ਸੱਚ ਦੱਸਿਆ, ਤੁਸੀਂ ਭੁੱਲ ਗਏ ਹੋ। ਰੱਬ ਹਰ ਯੁੱਗ 'ਚ, ਹਰ ਸਦੀ 'ਚ ਜਦੋਂ ਲੋਕ ਭੁੱਲ ਜਾਣ ਉਹਦਾ ਨਾਂ ਲੈਣਾ, ਫਿਰ ਉਹ ਭੇਜਦਾ ਪੈਗੰਬਰਾਂ ਨੂੰ। ਤੋ ਅੱਜ ਵੀ ਸੰਸਾਰ ਦਾ ਕੋਈ ਵਿਅਕਤੀ ਬਗਦਾਦ 'ਚ, ਮੱਕੇ 'ਚ, ਮਦੀਨੇ 'ਚ ਇਹ ਬਚਨ ਜਿਹੋ ਜਿਹੇ ਬਾਬਾ ਜੀ ਨੇ ਉਚਾਰੇ ਕਰਨ ਦੇ ਸਮਰੱਥ ਨਹੀਂ। ਇੱਕ ਹੋਰ ਪ੍ਰਸ਼ਨ ਤੇ ਉੱਤਰ ਸ਼ਾਇਦ ਤੁਸੀਂ ਸੁਣਿਆ ਹੋਵੇ ਕਿਸੇ ਕਥਾਕਾਰ ਚੋਂ। ਮੁਸਲਮਾਨ ਨੇ ਪ੍ਰਸ਼ਨ ਕੀਤਾ, ਜੀ ਬਾਬਾ ਜੀ, ਕੁਝ ਲੋਕ ਆਖਦੇ ਨੇ, ਮਸਲਨ ਹਿੰਦੂ ਆਖਦੇ ਨੇ ਕਿ ਤਿੰਨ ਲੋਕ ਨੇ, ਮਾਤ ਲੋਕ, ਆਕਾਸ਼ ਲੋਕ, ਪਤਾਲ ਲੋਕ, ਤੇ ਮੁਸਲਮਾਨ ਆਖਦੇ ਨੇ ਕਿ ਚੌਦਾਂ ਤਬਕ ਨੇ, ਸੱਤ ਆਕਾਸ਼ ਤੇ ਸੱਤ ਪਤਾਲ। ਤੁਸੀਂ ਆਖਦੇ ਹੋ ਕਿ ਪਤਾਲਾ ਪਤਾਲ, ਲੱਖ ਆਗਾਸ ਆਗਾਸ। ਹੁਣ ਕਿੰਨੇ ਪਤਾਲ ਨੇ ਤੇ ਕਿੰਨੇ ਆਕਾਸ਼, ਇਹਦੇ ਬਾਰੇ ਤਿੰਨ ਕਮੈਂਟ ਹੋ ਗਏ। ਤਿੰਨ ਨੇ ਕੁਛ ਆਖਦੇ ਨੇ, ਕੁਛ ਆਖਦੇ ਨੇ ਚੌਦਾਂ ਨੇ, ਤੁਸੀਂ ਆਖਦੇ ਹੋ ਲੱਖਾਂ ਨੇ। ਇਹਨਾਂ ਚੋਂ ਸੱਚ ਕੀ ਹੋਇਆ? ਮਹਾਰਾਜ ਨੇ ਫਰਮਾਇਆ ਤਿੰਨੋਂ ਸੱਚ ਨੇ ਜੀ। ਇਹ ਨਹੀਂ ਹੋ ਸਕਦਾ ਜਾਂ ਤਿੰਨ ਠੀਕ ਨੇ ਜਾਂ ਚੌਦਾਂ ਜਾਂ ਅਨੇਕ, ਇੱਕ ਉੱਤਰ ਠੀਕ ਹੋ ਸਕਦਾ ਹੈ, ਸੱਚ ਕੇਵਲ ਇੱਕ ਹੁੰਦਾ ਹੈ। ਮਹਾਰਾਜ ਨੇ ਫਰਮਾਇਆ ਕਿ ਨਹੀਂ ਭਾਈ, ਜਿਹਨੇ ਤਿੰਨ ਦੇਖੇ ਉਹਨੇ ਦੱਸਿਆ ਕਿ ਤਿੰਨ ਨੇ, ਜਿਹਨੇ ਚੌਦਾਂ ਦੇਖੇ ਉਹਨੇ ਦੱਸਿਆ ਚੌਦਾਂ ਨੇ, ਜਿਹਨੇ ਲੱਖਾਂ ਦੇਖੇ ਉਹਨੇ ਦੇਖਿਆ ਕਿ ਲੱਖਾਂ ਨੇ। ਇਸ ਕਰਕੇ ਕਿਸੇ ਉੱਤੇ ਕਿੰਤੂ ਪਰੰਤੂ ਕਰਨਾ ਵਾਜਬ ਨਹੀਂ, ਜਿੰਨੀ ਕਿਸੇ ਦੀ ਮੱਤ ਓਨਾ ਵਰਣਨ। ਅਗਲਾ ਆਪ ਜੀ ਦੇ ਸਾਹਮਣੇ ਇੱਕ ਦੋ ਹਵਾਲੇ ਦੇਣੇ ਨੇ ਇਹੋ ਜਿਹੇ ਜਿਹੜੇ ਕਿ ਆਮ ਨਹੀਂ ਹਨ। ਭਾਈ ਮਰਦਾਨਾ ਜੀ, ਬੇਬੇ ਨਾਨਕੀ ਜੀ ਅਤੇ ਰਾਏ ਬੁਲਾਰ ਖਾਨ ਸਾਹਿਬ, ਇਹ ਤਿੰਨ ਇਹੋ ਜਿਹੀਆਂ ਕਰਮਾਂ ਵਾਲੀਆਂ ਸ਼ਖਸੀਅਤਾਂ ਹਨ ਜਿਨ੍ਹਾਂ ਬਾ ਯਾਨੀ ਗੁਰੂ ਬਾਬਾ ਜੀ ਕਿੱਡੇ ਸਨ ਅਸੀਂ ਅੰਦਾਜ਼ਾ ਨਹੀਂ ਲਾ, ਲਾ ਸਕਦੇ, ਸਮਰੱਥਾ ਨਹੀਂ ਸਾਡੇ 'ਚ। ਇਹ ਤਿੰਨੇ ਗੁਰਸਿੱਖ ਛੋਟੀ ਉਮਰ ਦੇ ਵਿੱਚ ਹੀ ਗੁਰੂ ਮਹਾਰਾਜ ਜੀ ਨੂੰ ਕਿਵੇਂ ਸਮਝ ਪਾਏ ਸਨ, ਇਹ ਸਾਡੇ ਵਾਸਤੇ ਬੇਅੰਤ ਵਿਚਿੱਤਰ ਤੇ ਦਿਲਚਸਪ ਸੰਸਾਰ ਹੈ। ਐਗਜ਼ਾਮਪਲ, ਇੱਕ ਦੋ ਐਗਜ਼ਾਮਪਲ ਦਿਆਂਗਾ ਕੇਵਲ, ਕਿਉਂਕਿ ਆਪਣੇ ਕੋਲ ਸਮਾਂ ਲੰਮਾ ਨਹੀਂ ਹੈ, ਦਸ ਕੁ ਮਿੰਟ ਆਪਣੇ ਬਕਾਇਆ ਨੇ। ਉਹਦੇ ਵਿੱਚ ਦੋ ਤਿੰਨ ਸਾਖੀਆਂ ਹਵਾਲੇ ਵਜੋਂ ਕੇਵਲ, ਤਾਂ ਕਿ ਸੰਗਤ ਨੂੰ ਸਾਖੀਆਂ ਨਾਲ ਨਫ਼ਰਤ ਨਾ ਹੋਏ। sakhi ਸਾਹਿਤ ਸਾਡਾ ਬਹੁਤ ਅਮੀਰ ਸਾਹਿਤ ਹੈ।
ਭਾਈ ਮਰਦਾਨਾ ਜੀ ਬਾਬਾ ਸਾਖੀਕਾਰ ਲਿਖਦੇ ਨੇ ਕਿ ਇਹ ਦੇਖੋ ਵਾਕ ਦੇਖੋ, ਸੰਖੇਪ ਸੰਖੇਪ ਵਾਕ ਦੇ ਵਿੱਚ ਵੱਡਾ ਵਿਜ਼ਨ ਲਿਖਦੇ ਨੇ। ਗੁਰੂ ਮਹਾਰਾਜ ਜਦੋਂ ਬੰਦਗੀ ਕਰਨ ਲੱਗਦੇ ਤਾਂ ਭਾਈ ਮਰਦਾਨਾ ਜੀ ਵੀਹ ਕਰਮ ਦੂਰ ਖਲੋ ਕੇ ਸਖਤ ਪਹਿਰਾ ਦਿੰਦੇ ਤਾਂ ਕਿ ਕੋਈ ਪਸ਼ੂ, ਪੰਛੀ, ਮਨੁੱਖ ਉਹਨਾਂ ਦੀ ਬੰਦਗੀ ਵਿੱਚ ਵਿਘਨ ਨਾ ਪਾਏ। ਅਰ ਜਦ ਬਾਬਾ ਗਾਉਣ ਲੱਗਦਾ ਬਾਣੀ ਤਾਂ ਭਾਈ ਮਰਦਾਨਾ ਜੀ ਰਬਾਬ ਉਠਾ ਕੇ ਇੰਨੇ ਨਜ਼ਦੀਕ ਆ ਕੇ ਬੈਠਦੇ ਕਿ ਗੋਡੇ ਨਾਲ ਗੋਡਾ ਖਹਿੰਦਾ। ਹੁਣ ਇਹ ਜਿਹੜਾ ਇੱਕ ਸੈਂਟੈਂਸ ਹੈ, ਗੋਡੇ ਨਾਲ ਗੋਡਾ ਖਹਿੰਦਾ, ਬਸ ਇਹਦੇ ਤੋਂ ਵਧੀਕ ਨਜ਼ਦੀਕੀ ਮਿੱਤਰਤਾ, ਮੁਹੱਬਤ, ਪਿਆਰ ਗੁਰੂ ਦਾ ਸਿੱਖ ਨਾਲ ਨਹੀਂ ਹੋ ਸਕਦਾ। ਇੱਕ ਹੋਰ ਐਗਜ਼ਾਮਪਲ ਆਪ ਜੀ ਦੇ ਸਾਹਮਣੇ ਰੱਖਾਂਗਾ। ਭਾਈ ਮਰਦਾਨਾ ਜੀ ਜਦੋਂ ਤੁਰਦੇ ਥੱਕ ਜਾਂਦੇ, ਪਿਆਸ ਲੱਗਦੀ, ਭੁੱਖ ਲੱਗਦੀ, ਆਪਾਂ ਨੂੰ ਅਕਸਰ ਇਹ ਦੱਸਿਆ ਜਾਂਦਾ ਜਿਵੇਂ ਜਮੂਰਾ ਹੁੰਦਾ ਨਾ, ਜਿਵੇਂ ਮਦਾਰੀ ਦੇ ਸਾਹਮਣੇ, ਆਪਣੇ ਸਾਹਮਣੇ ਭਾਈ ਮਰਦਾਨਾ ਜੀ ਦੀ ਬੇਅੰਤ ਵੱਡੀ ਸ਼ਖਸੀਅਤ ਖਰਾਬ ਕੀਤੀ ਹੈ ਢਾਡੀਆਂ ਨੇ, ਅਫਸੋਸ ਹੈ ਇਸ ਗੱਲ ਦਾ ਕਥਾਕਾਰਾਂ ਨੇ। ਭਾਈ ਮਰਦਾਨਾ ਜੀ ਦੇ ਸ਼ਬਦ ਕਿਹੋ ਜਿਹੇ ਹੁੰਦੇ ਸਨ, ਮੈਂ ਆਪ ਜੀ ਦੇ ਆਪ ਜੀ ਦੇ ਨਜ਼ਰਾਂ 'ਚ ਧਿਆਨ ਦਿਵਾਉਣਾ ਚਾਹੁੰਦਾ। ਭੁੱਖ ਲੱਗਦੀ, ਤ੍ਰੇਹ ਲੱਗਦੀ, ਕੀ ਬੋਲ ਹੁੰਦੇ ਸਨ? ਬਾਬਾ ਤੂੰ ਅਤੀਤ ਪੁਰਖ ਹੈ। ਅਤੀਤ ਪੁਰਖ ਹੁੰਦਾ ਜਿਹਦੇ ਉੱਤੇ ਸਮੇਂ ਦਾ ਤੇ ਸਥਾਨ ਦਾ ਕੋਈ ਅਸਰ ਨਾ ਹੋਏ, ਬਿਯੋਂਡ ਦਾ ਬਿਯੋਂਡ, ਜਿਹੜਾ ਸਾਡੀ ਕਲਪਨਾ 'ਚ ਨਾ ਆ ਸਕੇ। ਬਾਬਾ ਤੂੰ ਅਤੀਤ ਪੁਰਖ ਹੈ, ਨਾ ਭੁੱਖ, ਨਾ ਤ੍ਰੇਹ, ਨਾ ਨੀਂਦ, ਨਾ ਥਕਾਨ। ਬਾਬਾ ਜਾਂ ਤਾਂ ਅਸਾਂ ਪੁਰ ਵੀ ਮਿਹਰਬਾਨ ਹੋ, ਅਸਾਂ ਨੂੰ ਆਪਣੇ ਵਾਂਗ ਅਤੀਤ ਕਰ, ਅਰ ਜੇ ਮਿਹਰਬਾਨੀ ਨਹੀਂ ਕਰਨੀ ਤਾਂ ਫਿਰ ਭੁੱਖ ਲੱਗੀ ਹੈ, ਖਾਣ ਲਈ ਕੁਛ ਦੇ। This is language of a Sikh. ਫਿਰ ਗੁਰੂ ਬਾਬਾ ਕਿਹੋ ਜਿਹਾ ਸੀ, ਆਪਣੇ ਸਿੱਖ ਨਾਲ ਪ੍ਰੇਮ ਕਿਹੋ ਜਿਹਾ ਸੀ ਮਹਾਰਾਜ ਦਾ। ਇੱਕ ਥਾਂ ਆਈ, ਭਾਈ ਮਰਦਾਨਾ ਜੀ ਨੇ ਆਖਿਆ ਬਾਬਾ ਤੁਰਿਆ ਨਹੀਂ ਜਾਂਦਾ ਹੋਰ, ਥਕਾਨ ਵੀ ਹੋਈ ਤੇ ਭੁੱਖ ਲੱਗੀ ਹੈ। ਮਹਾਰਾਜ ਨੇ ਫਰਮਾਇਆ ਚਲੋ ਭਾਈ ਅੱਗੇ ਆਬਾਦੀ ਆਏਗੀ ਕਿਤੇ, ਖਾਣ ਨੂੰ ਮਿਲੇਗਾ। ਭਾਈ ਮਰਦਾਨਾ ਜੀ ਨੇ ਕਿਹਾ ਨਾ ਬਾਬਾ ਤੁਰਿਆ ਨਹੀਂ ਜਾਂਦਾ, ਦਰਖਤ ਹੇਠਾਂ ਬੈਠ ਗਏ। ਮਹਾਰਾਜ ਨੇ ਫਰਮਾਇਆ ਤਾਂ ਠੀਕ ਹੈ ਭਾਈ, ਫਿਰ ਤੁਸੀਂ ਬੈਠੋ ਦਰਖਤ ਹੇਠ, ਮੈਂ ਕੁਛ ਲੈ ਕੇ ਹੁਣੇ ਆਇਆ। ਸਿੱਖ ਬੈਠੇ ਦਰਖਤ ਹੇਠ, ਗੁਰੂ ਬਾਬਾ, ਯਾਨੀ ਪ੍ਰੇਮ ਦੀਆਂ ਬਾਤਾਂ ਸੰਗਤ ਨਾਲ ਹੋ ਰਹੀਆਂ ਨੇ। ਗੁਰੂ ਬਾਬਾ ਜੀ ਗਏ ਕਿਸੇ ਦਿਸ਼ਾ 'ਚ, ਕੁਝ ਦੇਰ ਬਾਅਦ ਵਾਪਸ ਆਏ। ਉਹਨਾਂ ਦੇ ਹੱਥਾਂ 'ਚ ਖਾਣ ਪੀਣ ਦੀ ਕੁਝ ਸਮੱਗਰੀ ਸੀ। ਗੋਡਿਆਂ ਭਾਰ ਭਾਈ ਮਰਦਾਨਾ ਜੀ ਦੇ ਸਾਹਮਣੇ ਬੈਠੇ ਤੇ ਕਿਹਾ ਲਓ ਭਾਈ ਖਾਣ ਪੀਣ ਦਾ ਸਮਾਨ ਆਇਆ। ਭਾਈ ਮਰਦਾਨਾ ਜੀ ਨੇ ਆਪਣੇ ਹੱਥ ਫੈਲਾਏ, ਕੁਝ ਖਾਣ ਨੂੰ ਦਿਓ ਜੀ ਜੋ ਲਿਆਂਦਾ ਹੈ। ਮਹਾਰਾਜ ਨੇ ਫਰਮਾਇਆ ਨਾ ਭਾਈ, ਅਸਾਂ ਦੇ ਹੱਥਾਂ ਵਿੱਚੋਂ ਇਸੇ ਤਰ੍ਹਾਂ ਖਾਓ, ਅਸਾਂ ਨੂੰ ਇਹ ਭਲਾ ਲੱਗਦਾ ਹੈ। ਯਾਨੀ ਗੋਡਿਆਂ ਭਾਰ gurunanak ਸਾਹਿਬ ਸੱਚੇ ਪਾਤਸ਼ਾਹ ਆਪਣੇ ਜਿਸ ਸਿੱਖ ਨੂੰ ਭੁੱਖ ਲੱਗੀ ਹੈ ਉਹਦੇ ਸਾਹਮਣੇ ਬੈਠੇ ਨੇ। ਭਾਈ ਮਰਦਾਨਾ ਜੀ ਤੇ ਗੁਰੂ babananak ਜੀ ਦਾ ਪ੍ਰੇਮ ਐਡਾ ਘਨਿਸ਼ਟ, ਐਡਾ ਡੂੰਘਾ ਕਿ ਸਾਡੀ ਐਪਰੀਹੈਂਸ਼ਨ ਤੋਂ ਬਿਯੋਂਡ। ਇੱਕ ਐਗਜ਼ਾਮਪਲ ਹੋਰ, ਆਪਾਂ ਹੁਣੀ ਆਪਾਂ ਦੇਖਦੇ ਹਾਂ ਵੀ ਏਸੀ ਗੱਡੀਆਂ ਨੇ, ਲੰਮਾ ਸਫ਼ਰ ਵੀ ਨਾ ਕਰਨਾ ਹੋਵੇ ਪਾਣੀ ਦੀਆਂ ਬੋਤਲਾਂ ਨਾਲ ਰੱਖਦੇ ਹਾਂ। ਭਾਈ ਮਰਦਾਨਾ ਜੀ ਨੂੰ ਹੁਕਮ ਸੀ ਕਿ ਜਿੱਥੇ ਖਾਣ ਨੂੰ ਮਿਲੇ, ਪੀਣ ਨੂੰ ਮਿਲੇ, ਜਿੰਨੀ ਇੱਛਾ ਸੋ ਖਾਓ ਤੇ ਪੀਓ, ਆਪਣੇ ਨਾਲ ਖਾਣ ਦੀ ਤੇ ਪੀਣ ਦੀ ਸਮੱਗਰੀ ਚੁੱਕਣੀ ਨਹੀਂ। ਇਹ ਆਪਾਂ ਸਾਰੇ ਜਾਣਦੇ ਹਾਂ। ਰਾਜਸਥਾਨ ਪਾਰ ਕਰ ਰਹੇ ਸਨ ਪੈਦਲ। ਸਾਖੀਕਾਰ ਦੇ ਬੋਲ, ਹੇਠਾਂ ਰੇਤ ਉੱਪਰ ਤਾਰੇ, ਹੋਰ ਕਿਛ ਨਹੀਂ ਸੀ। ਨਾ ਪਰਿੰਦਾ, ਨਾ ਘਾਹ, ਨਾ ਦਰਖਤ, ਨਾ ਪਸ਼ੂ, ਨਾ ਪੰਛੀ। ਉੱਪਰ ਤਾਰੇ, ਹੇਠਾਂ ਰੇਤ, ਹੋਰ ਕਿਛ ਨਹੀਂ ਸੀ। ਇੱਕ ਦਿਨ, ਉਹੀ ਭਾਸ਼ਾ ਪੁਰਾਣੀ ਚ, ਇੱਕ ਦਿਨ ਭਾਈ ਮਰਦਾਨਾ ਜੀ ਨੇ ਕਹਿਆ, ਜੀ ਬਾਬਾ ਜੀ, ਦੇਸ ਦਾ ਕੋਈ ਦਰਖਤ ਵੀ ਮਿਲੈ, ਹਉ ਤਿਸ ਦਾ ਗਲ ਲੱਗ ਕੇ ਰੋਵਾਂ। ਬਾਬੇ ਕਹਿਆ, ਕਰਤਾਰ ਦਾ ਨਾਮ ਲੈ ਭਾਈ, ਕਰਤਾਰ ਦਾ ਨਾਮ ਜਪ। ਫਿਰ ਤੁਰਨ ਲੱਗੇ, ਚਲੋ ਚਾਲ ਚਲੋ ਚਾਲ, ਉੱਪਰ ਤਾਰੇ ਹੇਠਾਂ ਰੇਤ, ਹੋਰ ਕੁਛ ਨਹੀਂ ਸੀ। ਇਹ ਸਾਖੀਕਾਰ ਦੇ ਬੋਲ ਨੇ। ਹੋਰ ਦਿਨ ਬੀਤੇ, ਭਾਈ ਮਰਦਾਨਾ ਜੀ ਨੇ ਕਿਹਾ, ਜੀ ਬਾਬਾ ਜੀ, ਦੇਸ ਕਾ ਕੋਈ ਕੁੱਤਾ ਵੀ ਮਿਲੈ, ਹਉ ਤਿਸ ਦਾ ਗਲ ਲੱਗ ਕੇ ਰੋਵਾਂ। ਬਾਬੇ ਕਹਿਆ, ਭਾਈ ਇਹਨਾਂ ਉਜਾੜਾਂ ਬੀਆਬਾਨਾਂ ਰੇਗਿਸਤਾਨਾਂ ਵਿੱਚ ਇਸੇ ਲਈ ਆਏ ਹਾਂ ਜੋ ਨਾ ਕੋਈ ਕੁੱਤਾ ਲੱਗੈ ਨਾ ਭੌਂਕੈ। ਬੰਦਗੀ ਕਰਨ ਦਾ ਟਿਕਾਣਾ ਹੀ ਇਹ ਹੈ। ਕੁੱਤਿਆਂ ਤੋਂ ਤੇ ਭੌਂਕਣ ਵਾਲਿਆਂ ਤੋਂ ਦੂਰ ਇੱਕ ਪਾਸੇ ਕਿਨਾਰਾ ਕਰਕੇ ਕੁਝ ਦਿਨਾਂ ਲਈ ਇਸੇ ਲਈ ਆਏ। ਨੈਕਸਟ ਗੱਲ ਬਹੁਤ ਇੰਪੋਰਟੈਂਟ ਹੈ ਇਸੇ ਯਾਤਰਾ 'ਚ ਕਿ ਅੱਗੇ ਇੱਕ ਆਬਾਦੀ ਆਈ। ਭਾਈ ਮਰਦਾਨਾ ਜੀ ਨੇ ਦੇਖਿਆ ਕਿ ਲਿਬਾਸ ਵੱਖਰਾ, ਬੋਲੀ ਵੱਖਰੀ। ਭਾਈ ਮਰਦਾਨਾ ਜੀ ਨੇ ਕਿਹਾ, ਜੀ ਬਾਬਾ ਜੀ, ਕੌਣ ਦੇਸ ਆਏ ਗਿਆ ਹੈ? ਇਹਨਾਂ ਦੀ ਬੋਲੀ ਨਾ ਅਸਾਂ ਨੂੰ ਸਮਝ, ਅਸਾਂ ਦੀ ਬੋਲੀ ਨਾ ਇਹਨਾਂ ਨੂੰ ਸਮਝ। ਕੀ ਕਰਾਂਗੇ, ਕੀ ਬੋਲਾਂਗੇ, ਕੀ ਪੁੱਛਾਂਗੇ, ਕੀ ਦੱਸਾਂਗੇ? ਸਾਖੀਕਾਰ ਦੇ ਬੋਲ, ਬਾਬੇ ਕਹਿਆ, ਭਾਈ ਸੌਰਾਸ਼ਟਰ ਆਏ ਗਿਆ ਹੈ, ਸੋਰਠ ਰਾਗ ਇਸੇ ਦੇਸ਼ ਦਾ ਰਾਗ ਹੋਇਆ, ਸੋਰਠ ਗਾ, ਤੁਸਾਂ ਦੀ ਬੋਲੀ ਇਹਨਾਂ ਨੂੰ ਭਲੀ ਸਮਝ ਆਏ। ਇਹ ਵਾਕ ਪੜ੍ਹਨ ਤੋਂ ਬਾਅਦ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਦੇਖਿਆ। ਕਿਰਪਾ ਕਰਕੇ ਆਪ ਜੀ ਵੀ ਐਂਟਰੀ ਦੇਖਿਓ। ਸੌਰਾਸ਼ਟਰ ਦੇਸ਼ ਨੂੰ ਅੱਜ ਮਹਾਰਾਸ਼ਟਰ ਆਖਿਆ ਜਾਂਦਾ ਹੈ। ਸੋਰਠ ਰਾਗ ਮਹਾਰਾਸ਼ਟਰ ਦਾ ਰਾਗ ਹੈ, ਮਰਾਠਾ ਕਲਚਰ ਦਾ ਰਾਗ ਹੈ। ਫਿਰ ਮੈਂ ਮਿਊਜ਼ਿਕ ਦੇ ਡਿਪਾਰਟਮੈਂਟ 'ਚ ਗਿਆ, ਐਗਜ਼ੈਕਟਲੀ ਉਹੀ ਗੱਲ ਦੱਸੀ। ਵੱਖ-ਵੱਖ ਰੀਜਨਸ ਦੇ, ਜਿਵੇਂ ਮਾਝ ਹੈ ਜਾਂ ਜਿਵੇਂ ਭੈਰਵੀ ਹੈ, ਭੈਰਵੀ ਦੀਆਂ ਸੁਰਾਂ punjab ਦੀਆਂ ਸੁਰਾਂ ਨੇ। ਆਪਣੇ ਵਿਆਹ ਦੇ ਗੀਤ, ਮਿਰਜ਼ਾ, ਹੀਰ, ਇਹ ਸਾਰੇ ਭੈਰਵੀ 'ਚ ਗਾਏ ਜਾਂਦੇ ਨੇ। ਤੋਂ ਵੱਖ-ਵੱਖ ਖਿੱਤਿਆਂ ਦੇ ਵੱਖ-ਵੱਖ ਰਾਗ ਨੇ। ਗੁਰੂ ਮਹਾਰਾਜ ਨੇ ਰਾਗਾਂ ਦੀ, ਰਾਗ ਦੀ ਵਿੱਦਿਆ ਦੀ ਇਹ ਜਾਣਕਾਰੀ ਕਿੱਥੋਂ ਹਾਸਲ ਕੀਤੀ, ਨੋਬਡੀ ਨੋਜ਼।